ਜਥੇਦਾਰ ਗੁਰਦੇਵ ਸਿੰਘ ਕਾਉਂਕੇ ਹੋਰਾਂ ਵਾਲਾ ਮਾਮਲਾ ਵੀ ਕਾਫੀ ਭਖਿਆ ਹੋਇਆ। ਇਸ ਮਾਮਲੇ ਦੇ ਉੱਤੇ ਇੱਕ ਮੀਟਿੰਗ ਹੋਈ ਹੈ ਜਿਹਦੇ ਵਿੱਚ ਸਿੱਖ ਆਗੂਆਂ ਨੇ ਸ਼ਮੂਲੀਅਤ ਕੀਤੀ।
ਕੱਲ ਇਹ ਫੈਸਲਾ ਕੀਤਾ ਕਿ ਅਸੀਂ 10 ਫਰਵਰੀ ਨੂੰ ਜਲੰਧਰ ਦੇ ਵਿੱਚ ਇਕੱਤਰਤਾ ਕਰਾਂਗੇ, ਮੀਟਿੰਗ ਕਰਾਂਗੇ।
ਹੂੰ ਹੂੰ
ਉਸ ਤੋਂ ਬਾਅਦ ਜਿਹੜਾ ਹੈਗਾ ਜੀ ਉਹ ਇਕੱਤਰਤਾ ਕਰਨ ਤੋਂ ਬਾਅਦ ਫਿਰ ਅਸੀਂ ਮਾਰਚ ਕਰਾਂਗੇ।
ਹੂੰ
ਭਾਈ ਗੁਰਦੇਵ ਸਿੰਘ ਕੌਂਕੇ ਦੀ ਧਰਮ ਪਤਨੀ ਬੀਬੀ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਆ ਥਾਣੇ ਵਿੱਚ।
ਹੂੰ
ਉਹ ਦਰਖਾਸਤ ਅਸਲ 'ਚ ਕਹਿੰਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਕੀਲਾਂ ਵੱਲੋਂ ਤਿਆਰ ਕੀਤੀ ਗਈ ਆ।
ਹੂੰ
ਮਾਝੀ ਕਹਿੰਦਾ ਮੇਰੇ ਕੋਲ ਕਾਪੀ ਆ ਚੁੱਕੀ ਹੈ।
ਹੂੰ
ਜਿਸ ਵਿਅਕਤੀ ਨੇ ਸੁਮੇਧ ਸੈਣੀ ਸੀਗਾ, ਉਹਨੇ ਐਸਐਸਪੀ ਹੁੰਦਿਆਂ ਗੁਰਦੇਵ ਸਿੰਘ ਕੌਂਕੇ ਦੇ ਮੂੰਹ ਉੱਤੇ ਸਿਗਰਟ ਦਾ ਧੂੰਆਂ ਸੁੱਟਿਆ ਸੀਗਾ
ਹੂੰ
ਤੇ ਉਸ ਨੇ ਗੁਰਦੇਵ ਸਿੰਘ ਕੌਂਕੇ ਨੂੰ ਆਪਣੇ ਸਾਹਮਣੇ ਖੜਾ ਕੇ ਥਰਡ ਡਿਗਰੀ ਦਾ ਉਹਨੂੰ ਟਾਰਚਰ ਕੀਤਾ, ਬੁਰੀ ਤਰ੍ਹਾਂ ਉਹਨੂੰ ਸ਼ਹੀਦ ਕੀਤਾ।
ਹੂੰ।
ਉਹ ਸੁਮੇਧ ਸੈਣੀ ਦਾ ਨਾਂ ਵਿੱਚ ਕਿਉਂ ਨਹੀਂ ਪਾਇਆ ਇਸ ਦਰਖਾਸਤ ਦੇ ਵਿੱਚ?
ਜਥੇਦਾਰ ਗੁਰਦੇਵ ਸਿੰਘ ਕਾਉਂਕੇ ਹੋਰਾਂ ਵਾਲਾ ਮਾਮਲਾ ਵੀ ਕਾਫੀ ਭਖਿਆ ਹੋਇਆ। ਇਸ ਮਾਮਲੇ ਦੇ ਉੱਤੇ ਇੱਕ ਮੀਟਿੰਗ ਹੋਈ ਹੈ ਜਿਹਦੇ ਵਿੱਚ ਸਿੱਖ ਆਗੂਆਂ ਨੇ ਸ਼ਮੂਲੀਅਤ ਕੀਤੀ ਹੈ।
ਅਸਲ 'ਚ ਨਾ ਜੀ ਗੁਰਦੇਵ ਸਿੰਘ ਕੌਂਕੇ ਦਾ ਮਾਮਲਾ ਕਾਫੀ ਚਰਚਾ ਵਿੱਚ ਇਸ ਟਾਈਮ ਚੱਲ ਰਿਹਾ ਹੈ।
ਜੀ।
ਦਿੱਲੀ ਕਮੇਟੀ ਨੇ ਆਪਣੀ ਬਣਾ ਦਿੱਤੀ ਹੈ ਜੀ
ਹੂੰ
ਕਮੇਟੀ ਵਕੀਲਾਂ ਦੀ, ਉਹ ਇਸ ਮਾਮਲੇ 'ਚ ਆਪਣਾ ਪੱਖ ਰੱਖੇਗੀ। ਕੱਲ ਪੰਥਕ ਜਥੇਬੰਦੀਆਂ ਜਿਨ੍ਹਾਂ ਵਿੱਚ ਕਿ ਜਸਵੀਰ ਸਿੰਘ ਰੋਡੇ ਸਾਬਕਾ ਜਥੇਦਾਰ ਨੇ ਜੀ, ਕਾਰਜਕਾਰੀ ਜਥੇਦਾਰ, ਸਾਬਕਾ ਜਥੇਦਾਰ ਸੀਗੇ ਉਹ ਸ਼੍ਰੋਮਣੀ ਉਹਦੇ ਅਕਾਲ ਤਖਤ ਸਾਹਿਬ ਦੇ, ਭਾਈ ਮੋਹਕਮ ਸਿੰਘ, ਮਨਜੀਤ ਸਿੰਘ ਭੋਮਾ ਨੇ ਕੱਲ ਇਹ ਫੈਸਲਾ ਕੀਤਾ ਕਿ ਅਸੀਂ 10 ਫਰਵਰੀ ਨੂੰ ਜਲੰਧਰ ਦੇ ਵਿੱਚ ਇਕੱਤਰਤਾ ਕਰਾਂਗੇ, ਮੀਟਿੰਗ ਕਰਾਂਗੇ।
ਹੂੰ ਹੂੰ ਹੂੰ
ਉਸ ਤੋਂ ਬਾਅਦ ਜਿਹੜਾ ਹੈਗਾ ਜੀ ਉਹ ਇਕੱਤਰਤਾ ਕਰਨ ਤੋਂ ਬਾਅਦ ਫਿਰ ਅਸੀਂ ਮਾਰਚ ਕਰਾਂਗੇ
ਹੂੰ
ਤਖਤ ਦਮਦਮਾ ਸਾਹਿਬ ਤੱਕ ਗੁਰਦੇਵ ਸਿੰਘ ਕੌਂਕੇ ਦੇ ਸੰਦਰਭ ਦੇ ਵਿੱਚ, ਤੇ ਇਹ ਸਾਡਾ ਫੈਸਲਾ ਹੋਏਗਾ।
ਹੂੰ
ਇੱਕ ਪੰਥ ਪ੍ਰਸਿੱਧ ਕਥਾ ਵਾਚਕ ਨੇ ਜੀ ਭਾਈ ਹਰਜਿੰਦਰ ਸਿੰਘ ਮਾਝੀ, ਉਹ ਕਹਿੰਦੇ ਵੀ ਭਾਈ ਗੁਰਦੇਵ ਸਿੰਘ ਕੌਂਕੇ ਦੀ ਧਰਮ ਪਤਨੀ ਬੀਬੀ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਆ ਥਾਣੇ ਵਿੱਚ।
ਹੂੰ ਹੂੰ
ਉਹ ਦਰਖਾਸਤ ਦੇ ਵਿੱਚ, ਉਹ ਦਰਖਾਸਤ ਅਸਲ 'ਚ ਕਹਿੰਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਕੀਲਾਂ ਵੱਲੋਂ ਤਿਆਰ ਕੀਤੀ ਗਈ ਆ।
ਹੂੰ
ਮਾਝੀ ਕਹਿੰਦਾ ਮੇਰੇ ਕੋਲ ਕਾਪੀ ਆ ਚੁੱਕੀ ਆ।
ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਕੀਲਾਂ ਵੱਲੋਂ ਤਿਆਰ ਕੀਤੀ ਹੋਈ ਦਰਖਾਸਤ ਹੈ।
ਹੂੰ
ਬੀਬੀ ਕਹਿੰਦੀ ਹੈ ਮੈਂ ਤਾਂ ਸਾਈਨ ਕੀਤੇ ਨੇ ਜੀ। ਦਰਖਾਸਤ ਦੇ ਵਿੱਚ ਕੋਈ 2 ਦਰਜਨ ਦੇ ਕਰੀਬ ਮੁਲਜ਼ਮ ਬਣਾਏ ਗਏ ਆ।
ਹੂੰ
ਥਾਣੇ ਦਾ SHO ਬਣਾਇਆ ਗਿਆ, ਮੁਲਜ਼ਮ ਬਣਾਏ ਗਏ ਨੇ, ਉਹਨਾਂ ਨੂੰ ਵਿੱਚ ਲਿਆ ਗਿਆ ਵੀ ਇਹਨਾਂ ਬੰਦਿਆਂ ਨੇ ਗੁਰਦੇਵ ਸਿੰਘ ਕੌਂਕੇ ਦੇ ਖਿਲਾਫ ਕਾਰਵਾਈ ਕੀਤੀ ਹੈ।
ਹੂੰ ਹੂੰ
ਇਹ ਮਾਝੀ ਕਹਿੰਦਾ ਹੈ, ਕਹਿੰਦੇ ਬੜੀ ਸ਼ਰਮਨਾਕ ਗੱਲ ਆ ਇਹ,
ਹੂੰ
ਜਿਸ ਵਿਅਕਤੀ ਨੇ ਸੁਮੇਧ ਸੈਣੀ ਸੀਗਾ, ਉਹਨੇ SSP ਹੁੰਦਿਆਂ ਗੁਰਦੇਵ ਸਿੰਘ ਕੌਂਕੇ ਦੇ ਮੂੰਹ ਉੱਤੇ ਸਿਗਰਟ ਦਾ ਧੂੰਆਂ ਸੁੱਟਿਆ ਸੀਗਾ
ਹੂੰ
ਤੇ ਉਸ ਨੇ ਗੁਰਦੇਵ ਸਿੰਘ ਕੌਂਕੇ ਨੂੰ ਆਪਣੇ ਸਾਹਮਣੇ ਖੜਾ ਕੇ ਥਰਡ ਡਿਗਰੀ ਦਾ ਉਹਨੂੰ ਟਾਰਚਰ ਕੀਤਾ, ਬੁਰੀ ਤਰ੍ਹਾਂ ਉਹਨੂੰ ਸ਼ਹੀਦ ਕੀਤਾ।
ਹੂੰ
ਉਹ ਸੁਮੇਧ ਸੈਣੀ ਦਾ ਨਾਂ ਵਿੱਚ ਕਿਉਂ ਨਹੀਂ ਪਾਇਆ ਇਸ ਦਰਖਾਸਤ ਦੇ ਵਿੱਚ? ਕਿਉਂਕਿ ਸੁਮੇਧ ਸੈਣੀ ਇਹਨਾਂ ਦਾ ਖਾਸ ਬੰਦਾ ਸ਼੍ਰੋਮਣੀ ਅਕਾਲੀ ਦਲ ਦਾ।
ਹੂੰ
ਸ਼੍ਰੋਮਣੀ ਕਮੇਟੀ ਸੁਮੇਧ ਸੈਣੀ ਨੂੰ ਕਿਉਂ ਛੱਡ ਰਹੀ ਆ? ਉਹ ਉੱਥੇ SSP ਸੀਗਾ ਉਸ ਵੇਲੇ।
ਹੂੰ
ਵੱਡਾ ਸਵਾਲ ਆ ਇਹ ਮਾਝੀ ਦਾ। ਆਪਣੇ ਜਿਹੜੇ ਦਰਸ਼ਕ ਸੁਣ ਰਹੇ ਆ ਨਾ ਜੀ, ਇਸ ਗੱਲ ਨੂੰ ਜਿਹੜੇ ਬੰਦੇ ਵੀ ਗੱਲ ਕਰਦੇ ਇਸ ਗੱਲ ਨੂੰ ਸਮਝਣ ਕਿ ਸੁਮੇਧ ਸੈਣੀ ਜਿਹੜਾ ਜਥੇਦਾਰ ਅਕਾਲ ਤਖਤ ਸਾਹਿਬ ਦੇ ਮੂੰਹ ਦੇ ਉੱਤੇ ਸਿਗਰਟ ਦਾ ਧੂੰਆਂ ਮਾਰ ਰਿਹਾ, ਤਮਾਕੂ ਬੜਾ ਖਤਰਨਾਕ ਆ ਸਿੱਖ ਧਰਮ ਵਾਸਤੇ, ਵਰਜਤ ਹੈ। ਤਮਾਕੂ ਦਾ ਧੂੰਆਂ ਉਹਦੇ ਮੂੰਹ ਤੇ ਮਾਰਨ ਵਾਲਾ ਵਿਅਕਤੀ ਤੇ ਗੁਰਦੇਵ ਸਿੰਘ ਕੌਂਕੇ ਨੇ ਉਹਦੇ ਠਾਹ ਚਪੇੜ ਮਾਰਿਆ ਸੀਗਾ ਉਸ ਦੇ ਮੂੰਹ ਦੇ ਉੱਪਰ, ਵੱਜਣਾ ਬਣਦਾ ਚਪੇੜ ਕੀ ਉਹਦੀ ਗਰਦਨ ਨਹੀਂ ਬਣਦੀ ਸੀਗੀ ਸੁਮੇਧ ਸੈਣੀ ਤਾਂ। ਸਿੱਖ ਧਰਮ ਦੇ ਵਿੱਚ ਤਮਾਕੂ ਵਰਜਤ ਹੈ, ਪਰ ਉਸ ਬੰਦੇ ਨੇ ਉਹਦੇ ਮੂੰਹ ਦੇ ਵਿੱਚ ਧੂੰਆਂ ਮਾਰਿਆ। ਮਾਝੀ ਕਹਿੰਦਾ ਉਹਦਾ ਨਾਂ ਹੀ ਨਹੀਂ ਵਿੱਚ ਆਏਗਾ ਸ਼ਿਕਾਇਤ ਦੇ। ਤੁਸੀਂ ਉਹਨੂੰ ਬਚਾਉਣਾ ਚਾਹੁੰਦੇ ਹੋ ਕਿ ਤੁਹਾਡਾ ਬੰਦਾ ਸੀ ਉਹ, ਤੁਹਾਡਾ ਗੁਰਗਾ ਸੀਗਾ ਉਹ।
ਹੂੰ
ਗੁਰਗਾ ਸਮਝਦੇ ਹੋ ਕੀ ਹੁੰਦਾ? ਤੁਹਾਡਾ ਗੁਰਗਾ ਸੀਗਾ ਉਹ, ਤੁਸੀਂ ਉਹਨੂੰ ਬਚਾਉਣਾ ਚਾਹੁੰਦੇ ਹੋ, ਇਹ ਮਾਝੀ ਕਹਿੰਦਾ।
ਹੂੰ
ਤੇ ਬੜਾ ਵੱਡਾ ਸਵਾਲ ਆ ਇਹ ਪਰਿਵਾਰ ਦੇ ਉੱਪਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਪਰ। ਗੁਰਦੇਵ ਸਿੰਘ ਕੌਂਕੇ ਦੀ ਸਿਆਸਤ ਤਾਂ ਤੁਸੀਂ ਕਰ ਰਹੇ ਹੋ, ਪਰ ਗੁਰਦੇਵ ਸਿੰਘ ਕੌਂਕੇ ਦੇ ਅਸਲ ਜਿਹੜੇ ਮੇਨ ਮੁੱਖ ਕਾਤਲ ਹੈਗਾ ਉਹਦਾ, ਉਸ ਨੂੰ ਤੁਸੀਂ ਛੱਡ ਰਹੇ ਹੋ। ਇਹ ਕਿਵੇਂ ਵਾਜਬ ਹੈ ਸਿੱਖ ਕੌਮ ਦੇ ਵਿੱਚ? ਇਹਦਾ ਮਤਲਬ ਤੁਸੀਂ ਸਿਆਸਤ ਖੇਡ ਰਹੇ ਹੋ, ਇਹਦਾ ਮਤਲਬ ਤੁਸੀਂ ਸਿਆਸੀ ਗੱਲ ਕਰ ਰਹੇ ਹੋ।
ਹੂੰ
ਤੁਹਾਨੂੰ ਗੁਰਦੇਵ ਸਿੰਘ ਕੌਂਕੇ ਦੇ ਪਰਿਵਾਰ ਨਾਲ ਪਿਆਰ ਨਹੀਂ ਹੈਗਾ, ਨੋ ਨਾ ਗੁਰਦੇਵ ਸਿੰਘ ਕੌਂਕੇ ਨਾਲ ਤੁਹਾਨੂੰ ਕੋਈ ਹਮਦਰਦੀ ਆ, ਉਹਦੀ ਮੌਤ ਤੇ ਤੁਹਾਨੂੰ ਚਿੰਤਾ, ਤੁਹਾਨੂੰ ਇਹ ਆ ਵੀ ਅਸੀਂ ਇਸ ਮੁੱਦੇ ਨੂੰ ਲੈ ਕੇ ਪੰਥ ਕਿੱਦਾਂ ਬਣ ਜਾਈਏ, ਇਹ ਤੁਸੀਂ ਕਹਿਣਾ ਚਾਹੁੰਦੇ ਹੋ।
ਹੂੰ ਜੀ ਹੂੰ ਹੂੰ
ਮਾਝੀ ਦੀ ਇਹ ਸਵਾਲ ਦਾ ਜਵਾਬ ਦੇਣਾ ਸ਼੍ਰੋਮਣੀ ਕਮੇਟੀ ਨੂੰ ਬਣਦਾ।
ਹੂੰ
ਸ਼੍ਰੋਮਣੀ ਕਮੇਟੀ ਮਾਝੀ ਦਾ ਜਵਾਬ ਦੇਵੇ, ਅਖੇ ਤੁਸੀਂ ਸੁਮੇਧ ਸੈਣੀ ਨੂੰ ਛੱਡਿਆ ਕਿਉਂ ਆ?
ਹੂੰ
ਜੇ ਸੁਮੇਧ ਸੈਣੀ ਵਿੱਚ ਨਹੀਂ ਸੀਗਾ, ਉਹ ਵੀ ਸਪਸ਼ਟ ਕਰੇ ਸ਼੍ਰੋਮਣੀ ਕਮੇਟੀ ਵੀ ਨਹੀਂ ਸੀਗਾ ਜੀ ਉੱਥੇ ਤਾਂ, ਸੁਮੇਧ ਸੈਣੀ ਤਾਂ ਉੱਥੇ ਹੈ ਨਹੀਂ ਸੀਗਾ, ਜੋ ਤਾਂ ਉਹਦਾ ਰੋਟੀ ਖਾਣ ਗਿਆ ਹੋਇਆ ਸੀਗਾ ਦਿੱਲੀ।
ਹੂੰ ਹੂੰ
ਕਹਿ ਦੋ ਜਿਵੇਂ ਸੁਖਬੀਰ ਬਾਦਲ ਕਹਿੰਦੇ ਸੀਗੇ ਜਦੋਂ ਜੀ ਆਪਣਾ ਉਹ ਹੋਇਆ ਨਾ ਜੀ, ਆਪਣਾ ਗੋਲੀਆਂ ਮਾਰੀਆਂ ਬਹਿਬਲ ਕਲਾਂ ਦੇ ਵਿੱਚ, ਉਦੋਂ ਮੈਂ ਹੈ ਨਹੀਂ ਸੀਗਾ ਇੱਥੇ, ਕਹਿ ਦਿਓ ਤੁਸੀਂ ਸੁਮੇਧ ਸੈਣੀ ਨੂੰ ਵੀ ਕਹਿ ਦਿਓ ਨਾ ਜੀ, ਉਹਦਾ ਰੋਟੀ ਦਿੱਲੀ ਖਾਣ ਗਿਆ ਸੀਗਾ ਜੀ, ਉਹ ਦਿੱਲੀ ਫਲਾਣੇ ਹੋਟਲ ਸੀਗਾ ਜੀ, ਉਹਦਾ ਦਿੱਲੀ ਫਲਾਣਾ ਕੰਮ ਕਰਨ ਗਿਆ ਸੀਗਾ, ਸਮਥਿੰਗ ਜਾਂ ਬਾਹਰ ਗਿਆ ਸੀਗਾ, ਕੁਝ ਤਾਂ ਕਹੋ ਨਾ ਜੀ।
ਹੂੰ ਹੂੰ
ਉਹ ਐਸਐਸਪੀ ਨਹੀਂ ਸੀਗਾ, ਕੁਝ ਤਾਂ ਕਹੋ ਨਾ ਜੀ। ਜੇ ਕੁਝ ਕਹਿ ਵੀ ਨਹੀਂ ਰਹੇ ਤੇ ਮੁੱਖ ਦੋਸ਼ੀ ਨੂੰ ਤੁਸੀਂ ਛੱਡ ਵੀ ਰਹੇ ਹੋ, ਤਾਂ ਫਿਰ ਤੁਸੀਂ ਕਿੱਦਾਂ ਕਹਿ ਸਕਦੇ ਹੋ ਕਿ ਤੁਸੀਂ ਪੰਥਕ ਹੈਗੇ ਹੋ?
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।